ਬਹੁਤ ਸਾਰੀਆਂ ਸ਼ਿਕਾਇਤਾਂ ਦੇ ਢੇਰ ਲੱਗ ਜਾਂਦੇ ਆ, ਪੋਰਟਲ ਹੈਂਗ ਹੋ ਜਾਂਦੇ ਆ, ਇੰਟਰਨੈਟ ਚੱਲਦੇ ਨਹੀਂ, ਸਰਵਰ ਡਾਊਨ ਹੋ ਜਾਂਦੇ ਆ, ਸ਼ਿਕਾਇਤਾਂ ਹੱਲ ਨਹੀਂ ਹੁੰਦੀਆਂ। ਪਹਿਲਾਂ ਜਿਹੜੀਆਂ ਫਾਈਲਾਂ 'ਚ ਪਈਆਂ ਰਹਿੰਦੀਆਂ ਸੀ, ਹੁਣ ਉਹ ਇੰਟਰਨੈਟ ਦੇ ਪੋਰਟਲਾਂ ਤੇ ਟੰਗੀਆਂ ਰਹਿ ਜਾਂਦੀਆਂ। ਇਸ ਕਰਕੇ ਲੋਕ ਮਹਿਸੂਸ ਕਰ ਰਹੇ ਆ ਕਿ ਉਹਨਾਂ ਦੀ ਪਸੰਦੀਦਾ ਸਰਕਾਰ ਨਹੀਂ ਆਈ। ਇੱਕ ਤਾਂ ਬਿਲਕੁਲ ਸਪਸ਼ਟ ਹੈ ਕਿ ਜੇ ਸਾਡੇ ਕੰਮ ਹੀ ਨਹੀਂ ਹੋਣੇ, ਅੱਜ ਤਾਂ ਅਸੀਂ ਨੀਂਹ ਪੱਥਰ ਤੋੜਿਆ, ਨੀਂਹ ਪੱਥਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਨਾਮ ਸੀ ਸਰਦਾਰ ਭਗਵੰਤ ਸਿੰਘ ਮਾਨ। ਕਹਿੰਦਾ ਜਿੱਦਾਂ ਇਹ ਨੀਂਹ ਪੱਥਰ ਹਟਾਇਆ ਨਾ, ਉੱਦਾਂ ਸੀ.ਐਮ ਹਟਾ ਦਾਂਗੇ। ਜਿਸ ਤਰ੍ਹਾਂ ਉਹ ਪਹਿਲੀਆਂ ਸਰਕਾਰਾਂ ਦੇ ਵਿੱਚ ਪਰ ਮਾਰਦੇ ਰਹੇ ਆ, ਉਹ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪਰ ਮਾਰਨਾ ਚਾਹੁੰਦੇ ਸੀ, ਮਨਮਰਜ਼ੀਆਂ ਦਾ ਦੌਰ ਚਲਾਉਣਾ ਚਾਹੁੰਦੇ ਸੀ। ਪਰੰਤੂ ਸਾਡੇ ਪੰਜਾਬ ਦੇ ਲੋਕਾਂ ਦਾ ਕਲਚਰ ਹੋ ਗਿਆ ਕਿ ਅਸੀਂ ਜਦੋਂ ਵੀ ਦਫ਼ਤਰ ਦੇ ਵਿੱਚ ਜਾਈਏ, ਸਾਡਾ ਕੰਮ ਪਹਿਲ ਦੇ ਆਧਾਰ ਤੇ ਹੋ ਜਾਏ, ਫਟਾਫਟ ਹੋ ਜਾਏ, ਨਿਯਮ ਹੋਣ ਚਾਹੇ ਨਾ ਹੋਣ। ਮਸਲਾ ਤਾਂ ਇੱਥੇ ਆ ਰਿਹਾ ਕਿ ਕੰਮ ਨਹੀਂ ਹੋ ਰਹੇ, ਨਾ ਵਿਧਾਇਕਾਂ ਦੇ ਹੋ ਰਿਹਾ, ਨਾ ਆਮ ਲੋਕਾਂ ਦੇ ਹੋ ਰਿਹਾ, ਨਾ ਵਲੰਟਰਾਂ ਦੇ ਹੋ ਰਿਹਾ। ਇਸ ਕਰਕੇ ਥੋੜ੍ਹੀ ਤਕਲੀਫ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਿਕਰਮਜੀਤ ਸਿੰਘ। Bhagwantmann ਦੀ ਸਰਕਾਰ ਵੱਲੋਂ ਜਿੱਥੇ ਸਾਫ਼ ਸੁਥਰਾ ਪ੍ਰਸ਼ਾਸਨ ਅਤੇ ਪ੍ਰਸ਼ਾਸਨ ਨੂੰ ਲੋਕਾਂ ਦੇ ਜਵਾਬਦੇਹ ਬਣਾਉਣ ਦੀ ਜਿਹੜੀ Bhagwantmann ਸਰਕਾਰ ਵੱਲੋਂ ਵਚਨਬੱਧਤਾ ਪ੍ਰਗਟ ਕੀਤੀ ਗਈ ਹੈ, ਲੇਕਿਨ ਕਿਤੇ ਨਾ ਕਿਤੇ ਕੁਝ ਘਟਨਾਵਾਂ, ਕੁਝ ਐਪੀਸੋਡ ਇਦਾਂ ਦੇ ਸਾਹਮਣੇ ਆ ਰਹੇ ਨੇ, ਕਿਤੇ ਨਾ ਕਿਤੇ ਦੋਸ਼ ਉਹ ਅਧਿਕਾਰੀ ਜੋ ਜ਼ਿੰਮੇਵਾਰ ਅਧਿਕਾਰੀ ਨੇ ਉਹਨਾਂ ਉੱਪਰ ਵੀ ਲਾਉਂਦੇ ਨਜ਼ਰ ਆ ਰਹੇ ਨੇ। ਸੋ ਪਟਿਆਲਾ ਦੇ ਵਿੱਚ ਹੀ ਕੱਲ੍ਹ ਇੱਕ ਆਮ ਆਦਮੀ ਪਾਰਟੀ ਦੇ ਵਰਕਰ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਸੀ ਵੀ ਦਫ਼ਤਰਾਂ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਸੋ ਅੱਜ ਇੱਕ ਲੁਧਿਆਣੇ ਦੇ ਵਿੱਚ ਹੀ ਉੱਦਾਂ ਦੀ ਘਟਨਾ ਵਾਪਰੀ ਹੈ। ਸੋ ਵੱਡੇ ਸਵਾਲ ਖੜੇ ਹੋ ਰਹੇ ਨੇ, ਕੀ ਅਫਸਰ ਕਟਹਿਰੇ ਵਿੱਚ ਨੇ, ਕੀ ਲੋਕ ਕਟਹਿਰੇ ਵਿੱਚ ਨੇ, ਜਾਂ Bhagwantmann ਦੀ ਸਰਕਾਰ ਕਟਹਿਰੇ ਦੇ ਵਿੱਚ ਹੈ? ਸੋ ਅਸੀਂ ਗੱਲਬਾਤ ਕਰਾਂਗੇ। ਸੋ ਬੇਸਾ ਪਟਿਆਲਾ ਦੇ ਵਿੱਚ ਘਟਨਾਕ੍ਰਮ ਇੱਕ ਹੋਇਆ ਤੇ ਇੱਕ ਲੁਧਿਆਣਾ ਦੇ ਵਿੱਚ ਅੱਜ ਵਾਪਰਿਆ, ਤੇ ਕੀ ਘਟਨਾਕ੍ਰਮ ਦੇ ਜਿਹੜੇ ਕੀ ਸਿੱਧੇ ਤੇ ਅਸਿੱਧੇ ਪ੍ਰਭਾਵ ਸਰਕਾਰ ਤੇ ਪੈ ਰਹੇ ਨੇ?
ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਸਰਕਾਰ ਹੈ ਬਦਲਾਅ ਦੇ ਰੂਪ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਆਈ। ਪੰਜਾਬ ਦੇ ਮੁੱਖ ਮੰਤਰੀ Bhagwantmann ਨੇ ਸਖਤ ਦਿਸ਼ਾ ਨਿਰਦੇਸ਼ ਜਿਹੜੇ ਆ ਅਧਿਕਾਰੀਆਂ ਨੂੰ ਦਿੱਤੇ ਗਏ। ਲਗਾਤਾਰ ਜਿਹੜੇ ਕਟਾਕਸ਼ ਹੋ ਰਹੇ ਹੈ, ਜਿਹੜੀਆਂ ਗੱਲਾਂ ਅਫਸਰਸ਼ਾਹੀ ਨੂੰ ਲੈ ਕੇ, ਵਿਧਾਇਕਾਂ ਨੂੰ ਲੈ ਕੇ, ਸਰਕਾਰ ਨੂੰ ਲੈ ਕੇ ਸਾਹਮਣੇ ਆ ਰਹੀਆਂ, ਕਿਤੇ ਨਾ ਕਿਤੇ ਸ਼ਰਾਰਤ ਤਾਂ ਹੈ, ਕਿਉਂਕਿ ਆਮ ਲੋਕ ਜਿਹੜੇ ਆ ਪਹੁੰਚ ਕਰਦੇ ਆ ਅਫਸਰਸ਼ਾਹੀ ਤੱਕ। ਕੱਲ੍ਹ ਇੱਕ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਪਟਿਆਲਾ ShokatAhmadpare ਬੜੇ ਅੱਛੇ ਅਫਸਰ ਹੈ। ਬਹੁਤ ਸਾਰੀਆਂ ਸ਼ਿਕਾਇਤਾਂ ਐਸਐਸਪੀ ਦਫ਼ਤਰ, ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ 'ਚ ਹੁੰਦੀਆਂ ਨੇ, ਪਰੰਤੂ ਕੱਲ੍ਹ ਇੱਕ ਵਿਅਕਤੀ ਜਰਨੈਲ ਸਿੰਘ ਰਾਜਪੂਤ ਨਾਂ ਦਾ ਵਿਅਕਤੀ ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ ਜਾਂਦਾ ਕੰਮ ਹੋਣਾ ਕੋਈ, ਪਰੰਤੂ ਇੱਕ ਪ੍ਰਕਿਰਿਆ ਹੁੰਦੀ ਹੈ ਅਫਸਰਸ਼ਾਹੀ ਨੂੰ ਮਿਲਣ ਲਈ। ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਜਿਸ ਤਰ੍ਹਾਂ ਦਾ ਕਲਚਰ ਸੀ, ਉਹ ਵੀ ਅਸੀਂ ਦੇਖਿਆ, ਪਰੰਤੂ ਹੁਣ ਸਰਕਾਰ ਦੇ ਅਧਿਕਾਰੀਆਂ ਦੀ ਜਿਹੜੀ ਡਿਊਟੀ Bhagwantmann ਦੀ ਸਰਕਾਰ ਨੇ ਲਗਾਈ ਹੈ, ਉਹ ਇੱਕ ਟਾਈਮ ਫਿਕਸ ਕੀਤਾ ਗਿਆ ਕਿ ਤੁਸੀਂ ਇੰਨੇ ਤੋਂ ਲੈ ਕੇ ਇੰਨੇ ਵਜੇ ਤੱਕ ਬੈਠਣਾ, ਆਮ ਲੋਕਾਂ ਦੀ, ਜਨਤਾ ਦੀ ਗੱਲ ਸੁਣਨੀ ਹੈ, ਕਿਹੜਾ ਕੰਮ ਨਿਯਮਾਂ ਅਨੁਸਾਰ ਹੋਣਾ ਉਹ ਕੀਤਾ ਜਾਵੇ।
ਬਿਲਕੁਲ,
ਪਰੰਤੂ ਕੱਲ੍ਹ ਦਾ ਇੱਕ ਹੰਗਾਮਾ ਪਟਿਆਲਾ ਡੀਸੀ ਦਫ਼ਤਰ ਦੇ ਵਿੱਚ ਦੇਖਣ ਨੂੰ ਮਿਲਿਆ, ਤਾਂ ਬੰਦਾ ਡੀਸੀ ਦਫ਼ਤਰ ਦੇ ਵਿੱਚ ਖੜਾ ਹੋ ਕੇ ਲਾਈਵ ਕਹਿ ਰਿਹਾ ਕਿ ਅਸੀਂ ਇੱਕ ਸਿਗਨੇਚਰ ਕਰਾਉਣੇ ਆ, ਇੱਕ ਔਰਤ ਹੈ, ਤੇ ਅਸੀਂ ਲਗਾਤਾਰ ਗੇੜੇ ਡਿਪਟੀ ਕਮਿਸ਼ਨਰ ਪਟਿਆਲਾ ਦੇ ਦਫ਼ਤਰ ਲਗਾ ਰਹੇ ਹਾਂ, ਪਰੰਤੂ ਸਾਡੀ ਸੁਣਵਾਈ ਨਹੀਂ ਹੋ ਰਹੀ, ਸਾਨੂੰ ਸਮਾਂ ਨਹੀਂ ਦਿੱਤਾ ਜਾ ਰਿਹਾ। ਬਹੁਤ ਸਾਰੇ ਵਫਦ ਜਿਹੜੇ ਆ ਉਹ ਡੀਸੀ ਦਫ਼ਤਰ ਦੇ ਵਿੱਚ ਬੈਠੇ। ਇੱਕ ਤਸਵੀਰ ਡੀਸੀ ਦਫ਼ਤਰ ਦੀ ਦਿਖਾਈ ਦਿੰਦੀ ਹੈ ਕਿ ਕੁਝ ਲੋਕ ਬੈਠੇ ਹੁੰਦੇ ਆ, ਵਫਦ ਬੈਠੇ ਹੁੰਦੇ ਆ, ਉਹ ਡਿਪਟੀ ਕਮਿਸ਼ਨਰ ਨੂੰ ਮਿਲਦੇ ਆ। ਮੈਨੂੰ ਲੱਗਦਾ ਕਿ ਜਰਨੈਲ ਸਿੰਘ ਰਾਜਪੂਤ ਇਸ ਕਰਕੇ ਫੈਡਅਪ ਹੋਏ ਆ ਕਿ ਅਕਾਲੀ ਦਲ ਦਾ ਵਫਦ ਕੱਲ੍ਹ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਮਿਲਿਆ। ਕਿਸੇ ਸਮੇਂ ਜਰਨੈਲ ਸਿੰਘ ਰਾਜਪੂਤ ਇੱਕ ਅਕਾਲੀ ਧਿਰ ਨਾਲ ਜੁੜੇ ਹੋਏ ਸੀ, ਪਰੰਤੂ ਹੁਣ ਉਹ ਹਰਮੀਤ ਸਿੰਘ ਪਠਾਨ ਮਾਜਰਾ ਹੋਰਾਂ ਦੇ ਨਾਲ ਕੰਮ ਕਰ ਰਹੇ ਆ।
ਹਾਂ ਬਈ ਸਾਹਿਬ, ਤੁਸੀਂ ਜਿਹੜੀ ਗੱਲ ਕੀਤੀ ਵੀ ਕੋਈ ਵੀ ਵਰਕਰ ਹੈ, ਕੋਈ ਵਿਅਕਤੀ ਹੈ, ਕਿਸੇ ਨਾ ਕਿਸੇ MLA, ਕੋਈ ਚੇਅਰਮੈਨ ਕਿਸੇ ਨਾਲ ਜੁੜਿਆ ਹੁੰਦਾ ਹੈ, ਤੇ ਗੱਲ ਟੇਬਲ ਦੇ ਉੱਤੇ ਵੀ ਰੱਖੀ ਜਾ ਸਕਦੀ ਸੀ, ਤੇ ਆਖਿਰ ਫੇਸਬੁੱਕ ਤੇ ਲਾਈਵ ਹੋਣ ਦੀ ਐਡੀ ਵੀ ਕਿਹੜੀ ਆਫਤ ਆ ਗਈ ਸੀ?
ਬਿਲਕੁਲ, ਇਹ ਵੱਡਾ ਹੰਗਾਮਾ ਹੋਇਆ, ਜਿਸ ਤਰ੍ਹਾਂ ਇੱਕ ਸਰਕਾਰ ਦਾ ਜਲੂਸ ਕੱਢਣ ਵਾਲੀ ਹੀ ਗੱਲ ਹੈ। ਆਮ ਆਦਮੀ ਪਾਰਟੀ ਦਾ ਆਗੂ ਹੈ ਜਿਸ ਨੇ ਅਧਿਕਾਰੀਆਂ ਤੇ ਸਵਾਲ ਖੜੇ ਕੀਤੇ ਕਿ ਅਸੀਂ ਜਾਂਦੇ ਹਾਂ, ਸਾਡੇ ਕੰਮ ਨਹੀਂ ਹੁੰਦੇ। ਪਰੰਤੂ ਜਦੋਂ ਤੋਂ ਇਹ ਸਰਕਾਰ ਆਈ ਹੈ, ਇਹਦੇ ਵਿੱਚ ਬਹੁਤ ਸਾਰੇ ਪੱਖਾਂ ਨੂੰ ਦੇਖਣ ਦੀ ਲੋੜ ਹੈ। ਬਹੁਤ ਸਾਰੇ IAS, PCS ਅਧਿਕਾਰੀ ਪਹਿਲਾਂ ਵੀ ਲੱਗਦੇ ਰਹੇ, ਪਰੰਤੂ ਪੰਜਾਬ ਦੇ ਵਿੱਚ ਅਫਸਰਸ਼ਾਹੀ ਦੇ ਵਿੱਚ ਬਹੁਤ ਸਾਰੇ ਅਧਿਕਾਰੀ PPS ਤੋਂ ਸਿਲੈਕਟ ਹੋ ਕੇ ਲੱਗਦੇ ਰਹੇ ਆ। ਪੰਜਾਬ ਸੇਵਾ ਕਮਿਸ਼ਨ ਦੇ ਤਹਿਤ, ਪਬਲਿਕ ਸਰਵਿਸ ਕਮਿਸ਼ਨ ਜਿਹੜਾ ਉਹਦੇ ਤਹਿਤ ਬਹੁਤ ਸਾਰੇ ਅਧਿਕਾਰੀ ਲੱਗਦੇ ਰਹੇ ਆ ਜਿਹੜੇ ਪੰਜਾਬ ਦੇ ਕਲਚਰ ਨੂੰ, ਸੱਭਿਆਚਾਰ ਨੂੰ ਜਾਣਦੇ ਆ। ਪਰੰਤੂ ਹੁਣ ਕਾਫੀ ਸਮੇਂ ਤੋਂ, 2.5-3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ IAS ਅਧਿਕਾਰੀ ਜਿਹੜੇ ਲੱਗਦੇ ਆ ਉਹ ਵੱਖ-ਵੱਖ ਸਟੇਟਾਂ ਤੋਂ ਆ ਰਹੇ ਆ। ਉਹ ਪੰਜਾਬ ਦੇ ਸੱਭਿਆਚਾਰ ਨੂੰ ਸ਼ਾਇਦ ਇੰਨਾ ਨਾ ਜਾਣਦੇ ਹੋਣ, ਪਰੰਤੂ ਸਾਡੇ ਪੰਜਾਬ ਦੇ ਲੋਕਾਂ ਦਾ ਕਲਚਰ ਹੋ ਗਿਆ ਕਿ ਅਸੀਂ ਜਦੋਂ ਵੀ ਦਫ਼ਤਰ ਦੇ ਵਿੱਚ ਜਾਈਏ, ਸਾਡਾ ਕੰਮ ਪਹਿਲ ਦੇ ਆਧਾਰ ਤੇ ਹੋ ਜਾਏ, ਫਟਾਫਟ ਹੋ ਜਾਏ, ਨਿਯਮ ਹੋਣ ਚਾਹੇ ਨਾ ਹੋਣ। ਜਿਸ ਤਰ੍ਹਾਂ ਇੱਕ ਮਨਮਰਜ਼ੀਆਂ ਦਾ ਦੌਰ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਸੀ, ਅਸੀਂ ਦੇਖਿਆ ਕਿ ਅਕਾਲੀ ਦਲ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਦੀ ਰਹੀ ਹੈ, ਬਹੁਤ ਸਾਰੇ ਆਗੂ ਅਫਸਰਾਂ ਦੇ ਦਰਵਾਜ਼ਿਆਂ ਨੂੰ ਲੱਤਾਂ ਮਾਰ ਕੇ ਅੰਦਰ ਵੜ ਜਾਂਦੇ ਰਹੇ ਆ। ਤੇ ਅਜਿਹੇ ਆਗੂ ਅਸੀਂ ਕਾਂਗਰਸੀ ਵੀ ਦੇਖੇ ਆ, ਅਕਾਲੀ ਦਲ ਦੇ ਵੀ ਦੇਖੇ ਆ, ਜਿਹੜੇ ਕਹਿੰਦੇ ਸੀ ਹਾਂ ਵੀ ਕੰਮ ਕਰਨਾ ਕਿ ਨਹੀਂ ਕਰਨਾ, ਕਿੱਦਾਂ ਕਰਨਾ, ਸਾਨੂੰ ਕੰਮ ਕਰਾਉਣਾ ਹੁੰਦਾ ਹੈ।
ਬਿਲਕੁਲ,
ਅਜਿਹੀ ਲੈਂਗੁਏਜ ਹੁੰਦੀ ਸੀ ਉਹਨਾਂ ਦੀ।
ਬਿਲਕੁਲ।
ਇਹ ਸ਼ਖਸ ਵੀ ਉਸੇ ਦਲ ਦੇ ਵਿੱਚੋਂ ਇੱਕ ਆਗੂਆਂ ਦੇ ਵਿੱਚੋਂ ਰਿਹਾ, ਇਹ ਵੀ ਉਸੇ ਸੁਭਾਅ ਦੇ ਤਹਿਤ ਹੀ ਚੱਲਿਆ ਸੀ ਕਿ ਮੈਂ ਸ਼ਾਇਦ ਆਮ ਆਦਮੀ ਪਾਰਟੀ ਦਾ ਆਗੂ ਹੋਣ ਦਾ ਦਾਅਵਾ ਮਾਰ ਕੇ ਡਿਪਟੀ ਕਮਿਸ਼ਨਰ ਪਟਿਆਲਾ ਤੋਂ ਕੰਮ ਲੈ ਲੂੰਗਾ। ਇਹ ਇਮਾਨਦਾਰ ਅਫਸਰ ਨੇ, ਬਹੁਤ ਸਾਰੇ ਸਮੇਂ-ਸਮੇਂ ਤੇ ਰੁਝੇਵੇਂ ਹੁੰਦੇ ਆ, ਜਿਵੇਂ ਤੁਸੀਂ ਕਿਹਾ ਬਹੁਤ ਸਾਰੀਆਂ ਮੀਟਿੰਗਾਂ, ਉਸ ਦਿਨ ਵੀ ਮੀਟਿੰਗਾਂ ਸੀ ਜਿਸ ਦਿਨ ਇਹ ਵਿਅਕਤੀ ਡੀਸੀ ਦਫ਼ਤਰ ਦੇ ਵਿੱਚ ਸੀ, ਉਸ ਸਮੇਂ ਵੀ ਮੀਟਿੰਗਾਂ ਸੀ। ਪਰੰਤੂ ਇੱਥੇ ਦੱਸਣਾ ਬੇਹੱਦ ਜ਼ਰੂਰੀ ਹੈ ਕਿ ਇੱਕ ਮਾਣ ਮਰਿਆਦਾ ਬਿਲਕੁਲ ਕੰਮ ਹੋਣੇ ਚਾਹੀਦੇ ਆ। 2-3 ਸਾਲਾਂ ਦੇ ਵਿੱਚ ਜਦੋਂ ਤੋਂ ਸਰਕਾਰ ਆਈ ਹੈ, ਬਹੁਤ ਸਾਰੇ ਲਾਂਭੇ ਲੋਕਾਂ ਦੇ ਵੀ ਹੈ, ਵਿਧਾਇਕਾਂ ਦੇ ਵੀ ਹੈ, ਵਲੰਟਰਾਂ ਦੇ ਵੀ ਹੈ, ਪਰੰਤੂ ਉਸੇ ਤਰ੍ਹਾਂ ਦੇ ਕਲਚਰ ਨੂੰ ਅਡਾਪਟ ਕਰਨਾ ਚਾਹੁੰਦੇ ਆ ਇਹ MLA, ਇਹ ਲੋਕ, ਆਮ ਆਦਮੀ ਪਾਰਟੀ ਦੇ ਆਗੂ ਜਾਂ ਬਹੁਤ ਸਾਰੇ। ਪਰੰਤੂ ਆਮ ਆਦਮੀ ਪਾਰਟੀ 'ਚ ਮੇਰੇ ਖਿਆਲ ਨਾਲ ਜਿਸ ਤਰ੍ਹਾਂ ਦਿੱਲੀ ਤੋਂ ਚੱਲਦੀ ਹੈ, ਜਿਹੜੀ ਇੱਕ ਗੱਲ ਲੋਕਾਂ ਦੇ ਸਾਹਮਣੇ ਆਉਂਦੀ ਹੈ ਕਿ Bhagwantmann ਦੀ ਦਿੱਲੀ ਤੋਂ ਚੱਲਦੇ ਆ ਤੇ ਇਹਨਾਂ ਦੇ ਜਿਹੜਾ ਇੱਕ ਸਾਰਾ ਸ਼ਡਿਊਲ ਦਿੱਲੀ ਤੋਂ ਬਣ ਕੇ ਪੰਜਾਬ ਦੇ ਵਿੱਚ ਇੰਪਲੀਮੈਂਟ ਹੁੰਦਾ ਹੈ।
ਇੱਥੇ ਇੱਕ ਮੈਂ ਬੇਸਾ ਮੈਂ ਗੱਲ, ਤੁਸੀਂ ਜਿੱਦਾਂ ਗੱਲ ਕਹੀ ਵੀ ਉਹ ਵਿਅਕਤੀ ਅਕਾਲੀ ਦਲ 'ਚ ਰਿਹਾ ਪਹਿਲਾਂ, ਤਾਂ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਜਦੋਂ 2022 ਤੋਂ ਪਹਿਲਾਂ ਚੋਣਾਂ ਲੜਦੀ ਹੈ, ਬਹੁਤ ਸਾਰੇ ਕਾਂਗਰਸੀ ਤੇ ਅਕਾਲੀ ਜਿਹੜੇ ਨੇ ਆਮ ਆਦਮੀ ਪਾਰਟੀ ਚਲੇ ਗਏ ਸਨ। ਆ ਤਾਂ ਗਏ, ਲੇਕਿਨ ਕਿਤੇ ਨਾ ਕਿਤੇ ਉਹਨਾਂ ਉਹ ਨੁਕਸਾਨਦੇਹ ਵੀ ਸਾਬਤ ਹੋ ਰਹੇ ਨੇ, ਜਿੱਦਾਂ ਇਸ ਵਿਅਕਤੀ ਦੀ ਗੱਲ ਕੀਤੀ ਤੁਸੀਂ।
ਨਹੀਂ, ਨੁਕਸਾਨਦੇਹ ਦੀ ਗੱਲ ਨਹੀਂ ਹੁੰਦੀ, ਇਹ ਸਿਆਸਤ ਦਾ ਇੱਕ ਕਲਚਰ ਕਹਿ ਲਓ। ਬਹੁਤ ਸਾਰੇ ਲੋਕ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਬਦਲ ਜਾਂਦੇ ਆ, ਡੱਡੂ ਛੜੱਪੇ ਮਾਰਦੇ ਆ, ਇਹਨਾਂ ਲੋਕਾਂ ਦਾ ਕੋਈ ਦੀਨ ਧਰਮ ਹੁੰਦਾ ਨਹੀਂ। ਪਰੰਤੂ ਇਹ ਲੋਕਾਂ ਨੇ ਇੱਕ ਸੁਭਾਅ ਪਾ ਲਿਆ। ਪਰੰਤੂ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਅੱਜ ਜੇ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਖੜੀ ਹੋ ਰਹੀ ਹੈ, ਜੇ ਅਧਿਕਾਰੀ ਖੜੇ ਹੋ ਰਹੇ ਹੈ ਜਾਂ ਖੜੇ ਕੀਤੇ ਜਾ ਰਹੇ ਹੈ ਅਜਿਹੇ ਮੁੱਦੇ ਖੜੇ ਕਰਕੇ, ਮਸਲਾ ਤਾਂ ਇੱਥੇ ਆ ਰਿਹਾ ਕਿ ਕੰਮ ਨਹੀਂ ਹੋ ਰਹੇ, ਨਾ ਵਿਧਾਇਕਾਂ ਦੇ ਹੋ ਰਿਹਾ, ਨਾ ਆਮ ਲੋਕਾਂ ਦੇ ਹੋ ਰਿਹਾ, ਨਾ ਵਲੰਟਰਾਂ ਦੇ ਹੋ ਰਿਹਾ। ਇਸ ਕਰਕੇ ਥੋੜੀ ਤਕਲੀਫ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਇਸੇ ਤਰ੍ਹਾਂ ਦਾ ਇੱਕ ਘਟਨਾਕ੍ਰਮ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਉਹ ਘਟਨਾਕ੍ਰਮ ਬੇਈ ਸਾਹਿਬ ਕੀ ਹੋਇਆ?
ਅੱਜ ਹੱਦੋਂ 13ਵੀਂ ਹੋ ਗਈ। ਇਹ ਤਾਂ ਇੱਕ ਆਮ ਆਗੂ ਸੀ ਪਟਿਆਲੇ ਵਾਲਾ ਜਰਨੈਲ ਸਿੰਘ ਰਾਜਪੂਤ, ਅੱਜ ਤਾਂ ਜੱਗੋ 13ਵੀਂ ਹੋ ਗਈ। ਲੁਧਿਆਣਾ ਵੈਸਟ ਦੇ MLA Gurpreet Singh Gogi, ਜਿਹੜੇ ਬੁੱਢਾ ਨਾਲੇ ਦੀ ਸਫਾਈ ਨੂੰ ਲੈ ਕੇ ਕਈ ਵਾਰ ਪ੍ਰਸ਼ਾਸਨ ਤੱਕ ਪਹੁੰਚ ਕੀਤੀ, ਉਹਨਾਂ ਨੇ ਮੁੱਦੇ ਨੂੰ ਉਭਾਰਿਆ, ਫਿਰ ਉਹਨਾਂ ਨੇ ਸਰਕਾਰ ਰਹਿੰਦਿਆਂ ਇੱਕ ਨੀਂਹ ਪੱਥਰ ਵੀ ਰਖਾਇਆ।
ਕੋਈ ਵੀ MLA ਆਪਣੇ ਇਲਾਕੇ ਲਈ ਪ੍ਰੋਜੈਕਟ ਲੈ ਕੇ ਆਉਂਦਾ ਹੈ।
ਜਦੋਂ ਉਹਨਾਂ ਨੇ ਅਧਿਕਾਰੀਆਂ ਤੋਂ ਇਹ ਨੀਂਹ ਪੱਥਰ ਰਖਾਇਆ, ਪਰੰਤੂ ਇਹ ਜਿਹੜਾ ਘਟਨਾਕ੍ਰਮ ਲੁਧਿਆਣਾ ਵੈਸਟ ਦੇ ਵਿੱਚ ਦੇਖਣ ਨੂੰ ਮਿਲਿਆ MLA ਦੇ ਹੱਥੋਂ, ਉਹ ਤੇ ਉਹਨਾਂ ਦੇ ਸਮਰਥਕ ਜਿਹੜਾ ਸਟੋਨ, ਜਿਹੜਾ ਪੱਥਰ, ਨੀਂਹ ਪੱਥਰ ਲਗਾਇਆ ਗਿਆ ਸੀ ਬੁੱਢਾ ਨਾਲੇ ਦੀ ਸਫਾਈ ਨੂੰ ਲੈ ਕੇ, ਅੱਜ ਉਹ ਆਪਣੇ ਹੱਥਾਂ ਨਾਲ ਤੋੜਦੇ ਨਜ਼ਰ ਆਏ ਆ। ਵੱਡੇ ਵੱਡੇ ਹਥੌੜੇ, ਕੰਬਾਈਨਾਂ ਲੈ ਕੇ ਆਏ ਆ। ਉਹਨਾਂ ਨੇ ਉਹ ਇਸ ਕਰਕੇ ਤੋੜੇ ਕਿ ਜੇ ਸਰਕਾਰ ਨੇ ਕੰਮ ਹੀ ਨਹੀਂ ਕਰਨਾ, ਜੇ ਅਧਿਕਾਰੀਆਂ ਨੇ ਕੰਮ ਹੀ ਨਹੀਂ ਕਰਨਾ, ਫਿਰ ਇਹ ਨੀਂਹ ਪੱਥਰ ਰੱਖਣੇ ਕਾਹਤੇ ਆ? ਫਿਰ ਉਹਨਾਂ ਨੇ ਇੱਕ ਚੇਤਾਵਨੀ ਦੇਤੀ ਕਿ ਜੇ ਅਜੇ ਵੀ ਸਾਡਾ ਪੱਥਰ ਤੋੜਨ ਦਾ ਮਕਸਦ ਇਹੀ ਹੈ ਕਿ ਅਫਸਰਾਂ ਨੂੰ ਜਗਾਉਣਾ, MLA ਦੇ, ਵਿਧਾਇਕਾਂ ਦੇ ਅਧਿਕਾਰ ਖੇਤਰ 'ਚ ਵੀ ਬਹੁਤ ਕੁਝ ਹੁੰਦਾ ਹੈ ਕਿ ਲੋਕਾਂ ਨੇ ਚੁਣਿਆ ਸੀ, ਲੋਕਾਂ ਨੂੰ ਜਵਾਬਦੇਹ ਦੇਣਾ ਹੈ। 50 ਵਾਰੀ ਲੰਘਦੇ ਹੋਣੇ ਉੱਥੇ ਆਮ ਲੋਕ। ਬੁੱਢੇ ਨਾਲਾ ਇੱਕ ਲੁਧਿਆਣਾ ਦਾ ਇੱਕ ਅਜਿਹਾ ਚੈਪਟਰ ਹੈ ਜੋ ਹਮੇਸ਼ਾ ਵਿਵਾਦਾਂ 'ਚ ਰਹਿੰਦਾ, ਸਿਆਸਤਦਾਨ, ਆਮ ਲੋਕ ਇਸ ਦੀ ਗੱਲ ਕਰਦੇ ਰਹਿੰਦੇ ਆ। ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਲੁਧਿਆਣਾ ਹਮੇਸ਼ਾ ਚਰਚਾ ਦਾ ਵਿਸ਼ਾ ਬਣਦਾ ਹੈ। ਅੱਜ ਜਦੋਂ ਗੁਰਪ੍ਰੀਤ ਗੋਗੀ ਨੇ ਕੰਬਾਈਨਾਂ ਲਿਆ ਕੇ, ਹਥੌੜੇ ਲਿਆ ਕੇ ਨੀਂਹ ਪੱਥਰ ਤੋੜਤਾ, ਹੈਰਾਨੀ ਇਸ ਗੱਲ ਦੀ ਹੈ ਕਿ ਉਹ ਨੀਂਹ ਪੱਥਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਦਾ ਨਾਮ, ਨਗਰ ਨਿਗਮ ਦਾ ਨਾਮ ਦਰਜ ਕੀਤਾ।
ਬੇਦੀ ਸਾਹਿਬ, ਇਹੀ ਨੀਂਹ ਪੱਥਰ ਕਿਸੇ ਆਮ ਵਿਅਕਤੀ ਨੇ, ਵਿਰੋਧੀ ਨੇ, ਕਿਸੇ ਨੇ ਤੋੜਿਆ ਹੁੰਦਾ, ਮੈਨੂੰ ਲੱਗਦਾ ਸ਼ਾਇਦ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਆਉਂਦੀ ਹੈ। ਉਹ ਇੱਕ MLA ਇੰਨਾ ਫਰਸਟ੍ਰੇਟ ਵੀ ਆਪਣਾ ਹੀ ਨੀਂਹ ਪੱਥਰ, ਕਿਉਂਕਿ ਜਦੋਂ ਨੀਂਹ ਪੱਥਰ ਕੋਈ ਵੀ ਸਰਕਾਰੀ ਤੌਰ ਤੇ ਧਰਨਾ ਹੁੰਦਾ, ਬਕਾਇਦਾ ਸਰਕਾਰ ਦੇ ਧਿਆਨ ਤੋਂ ਹੁੰਦਾ ਹੈ, ਚਾਹੇ ਕੋਈ ਵੀ ਅਫਸਰ ਹੈ। ਆਖਿਰ ਨੀਂਹ ਪੱਥਰ ਤੋੜਨ ਦਾ ਕਿੱਦਾਂ ਦਾ ਮੈਸੇਜ ਸਮਾਜ ਦੇ ਵਿੱਚ ਜਾ ਰਿਹਾ ਹੁਣ?
ਅੱਜ ਜਿਹੜਾ ਮੈਸੇਜ ਗੁਰਪ੍ਰੀਤ ਗੋਗੀ ਨੇ ਦਿੱਤਾ ਹੈ, ਇੱਕ ਤਾਂ ਬਿਲਕੁਲ ਸਪਸ਼ਟ ਹੈ ਕਿ ਜੇ ਸਾਡੇ ਕੰਮ ਹੀ ਨਹੀਂ ਹੋਣੇ, ਅੱਜ ਤਾਂ ਅਸੀਂ ਨੀਂਹ ਪੱਥਰ ਤੋੜਿਆ, ਨੀਂਹ ਪੱਥਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਨਾਮ ਸੀ ਸਰਦਾਰ ਭਗਵੰਤ ਸਿੰਘ ਮਾਨ। ਕਹਿੰਦਾ ਜਿੱਦਾਂ ਇਹ ਨੀਂਹ ਪੱਥਰ ਹਟਾਇਆ ਨਾ, ਉੱਦਾਂ ਸੀ.ਐਮ ਹਟਾ ਦਾਂਗੇ। ਅੱਜ ਤਾਂ ਪੱਥਰ ਤੋੜਿਆ, ਕੱਲ੍ਹ ਨੂੰ ਅਸੀਂ ਸੀ.ਐਮ ਨੂੰ ਹਟਾਉਣ ਤੱਕ ਜਾਵਾਂਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਲੱਗਿਆ ਹੋਇਆ ਨੀਂਹ ਪੱਥਰ ਹਟਾਉਣ ਦਾ ਇਹ ਸੰਕੇਤ ਹੈ ਕਿ ਜੇ ਸਾਡੇ ਕੰਮ ਨਾ ਹੋਏ, ਮੈਂ ਭੁੱਖ ਹੜਤਾਲ ਤੇ ਵੀ ਬੈਠੂੰਗਾ, ਕਿਉਂਕਿ ਜੇ ਅਫਸਰਾਂ ਨੇ ਕੰਮ ਹੀ ਨਹੀਂ ਕਰਨਾ, ਜੇ ਸਰਕਾਰਾਂ ਨੇ ਕੰਮ ਹੀ ਨਹੀਂ ਕਰਨਾ, ਫਿਰ ਇਹ ਨੀਂਹ ਪੱਥਰਾਂ ਦਾ ਕੀ ਮਤਲਬ ਰਹਿ ਜਾਂਦਾ? ਅਜਿਹੇ ਇੱਕ ਮੈਸੇਜ ਦੇਤਾ ਕਿ ਅੱਜ ਤਾਂ ਇਹ ਨੀਂਹ ਪੱਥਰ ਹਟਾਇਆ, ਕੱਲ੍ਹ ਨੂੰ ਅਸੀਂ ਸੀ.ਐਮ ਹਟਾ ਦਾਂਗੇ।
ਸੋ ਬੇਦੀ ਸਾਹਿਬ, ਇਹ ਜਿਹੜੇ ਘਟਨਾਕ੍ਰਮ ਵਾਪਰ ਰਹੇ ਨੇ, ਤਾਂ ਤੁਹਾਨੂੰ ਕੀ ਲੱਗਦਾ ਵੀ ਬਦਲਾਅ ਦੀ ਗੱਲ ਕੀਤੀ ਗਈ ਸੀ, ਕੀ ਬਦਲਾਅ ਵਾਲੇ ਸਿੰਪਟਮ, ਸੰਕੇਤ ਨਜ਼ਰ ਆ ਰਹੇ ਨੇ? ਤੁਸੀਂ ਦੇਖ ਰਹੇ ਹੋ ਜੇ ਜਰਨਲਿਸਟ ਕਿੱਦਾਂ ਵਾਚ ਕਰ ਰਹੇ ਹੋ ਪੂਰੇ ਪੰਜਾਬ ਨੂੰ?
ਮੈਨੂੰ ਪਿੱਛੇ ਜਿਹੇ ਇੱਕ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਇੱਕ ਡੈਲੀਗੇਟ ਦੇ ਨਾਲ ਮੈਂ ਗਿਆ ਸੀ, ਰੁੱਖਾਂ ਦੀ ਛੰਗਾਈ ਨੂੰ ਲੈ ਕੇ ਮੁੱਦਾ ਸੀ। ਉੱਥੇ ਇੱਕ ਆਈਏਐਸ ਅਫਸਰ ਸਾਨੂੰ ਮਿਲੇ, ਮੈਡਮ ਸੀ, ਦੂਸਰੀ ਸਟੇਟ ਤੋਂ ਸੀ। ਚੰਗੇ ਲਹਿਜੇ ਨਾਲ ਗੱਲ ਸੁਣੀ, ਅਟੈਂਡ ਕੀਤਾ। ਪਰ ਮਸਲਾ ਇਸ ਗੱਲ ਦਾ ਸੀ ਕਿ ਜਦੋਂ ਮੈਂ ਆਈਏਐਸ ਅਫਸਰ ਦੇ ਪਿੱਛੇ ਲੱਗੀ ਇੱਕ ਤਖਤੀ ਨੂੰ ਦੇਖਦਾ, ਪੰਜਾਬ ਦੇ ਬਹੁਤ ਸਾਰੇ ਅਫਸਰ ਪੰਜਾਬੀ ਦੇ ਵਿੱਚ ਉਹਨਾਂ ਦੇ ਨਾਮ ਤੇ ਬਹੁਤ ਸਾਰੇ ਅਫਸਰ ਪੰਜਾਬ ਨਾਲ ਜੁੜੇ ਹੋਏ ਫੋਰੈਸਟ ਵਿਭਾਗ ਦੇ। ਜਦੋਂ ਅਖੀਰਲਾ ਨਾਂ ਪੜ੍ਹਦਾ, ਉਹ ਦੂਸਰੀ ਸਟੇਟ ਦੇ ਨਾਲ ਜੁੜਿਆ ਹੋਇਆ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ ਸਾਰੇ ਅਫਸਰ ਆਈਪੀਐਸ, ਜਿੱਥੇ ਆਈਪੀਐਸ ਦੀ ਲੋੜ ਵੀ ਨਹੀਂ ਹੈਗੀ, ਉੱਥੇ ਵੀ ਆਈਪੀਐਸ ਅਫਸਰ ਤੈਨਾਤ ਕਰਤੇ। ਪਟਿਆਲਾ 'ਚ ਹੁਣ ਬਦਲੀਆਂ ਹੋਈਆਂ ਨੇ। ਜਿੱਥੇ ਡੀਐਸਪੀ ਆਈਪੀਐਸ ਅਫਸਰ ਲੱਗਦਾ ਨਹੀਂ, ਉੱਥੇ ਵੀ ਆਈਪੀਐਸ ਅਫਸਰ ਲਾਤਾ।
ਬੇਦੀ ਸਾਹਿਬ, ਕਈ ਵਾਰੀ ਆਈਪੀਐਸ ਅਧਿਕਾਰੀ ਨੇ ਅੰਡਰ ਟ੍ਰੇਨਿੰਗ, ਜਦੋਂ ਵੀ ਕੋਈ ਆਈਪੀਐਸ ਅਧਿਕਾਰੀ ਬਣਦਾ, ਮੈਨੂੰ ਲੱਗਦਾ ਕਈ ਵਾਰੀ ਥਾਣੇ ਵਿੱਚ ਵੀ ਟ੍ਰੇਨਿੰਗ ਹੁੰਦੀ ਹੈ, ਡੀਐਸਪੀ ਵੀ ਲਾਇਆ ਜਾਂਦਾ ਹੈ। ਪਰ ਇਹ ਤੁਹਾਡਾ ਸਵਾਲ ਵਾਜਬ ਹੈ ਵੀ ਆਈਪੀਐਸ ਆਖਿਰ ਕਿਉਂ? ਕਿਉਂਕਿ MLA ਬਹੁਤ ਨੇ, ਆਪਣੇ ਆਪਣੇ ਚਹੇਤਿਆਂ ਨੂੰ ਵੀ ਲਵਾਉਣ ਦੀ ਕੋਸ਼ਿਸ਼ ਜਾਰੀ ਰਹੀ ਹੈ ਕਈਆਂ ਦੀ।
ਪਰ ਪਿੱਛੇ ਜਿਹੇ ਇੱਕ ਖਬਰ ਲੱਗੀ ਸੀ ਪਬਲਿਕ ਸਰਵਿਸ ਕਮਿਸ਼ਨ ਵੱਲੋਂ, ਜਿਸ ਤਰ੍ਹਾਂ ਭਰਤੀਆਂ ਹੁੰਦੀਆਂ ਸੀ, ਅਫਸਰ ਲੱਗਦੇ ਸੀ, ਸਿਲੈਕਸ਼ਨ ਹੁੰਦੀ ਸੀ, ਉਹ ਵੀ ਘਾਟ ਰੜਕ ਰਹੀ ਹੈ। ਤੇ ਫਿਰ ਮੈਂ ਲੁਧਿਆਣਾ ਵਾਲੇ ਮੁੱਦੇ ਤੇ ਆਉਂਗਾ। ਬਿਕਰਮ ਮਜੀਠੀਆ ਨੇ ਆਪਣੇ ਟਵਿੱਟਰ ਹੈਂਡਲ ਤੇ ਗੁਰਪ੍ਰੀਤ ਗੋਗੀ ਵੱਲੋਂ ਚੁੱਕੇ ਕਦਮ ਦੀ ਸ਼ਲਾਘਾ ਕੀਤੀ ਹੈ ਕਿ ਜਿਹੜਾ ਤੁਸੀਂ ਨੀਂਹ ਪੱਥਰ ਤੋੜ ਕੇ ਸਰਕਾਰ ਨੂੰ ਜਗਾਉਣ ਦਾ ਕੰਮ ਕੀਤਾ ਹੈ, ਹੁਣ ਤੁਹਾਨੂੰ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਨੀਂਹ ਪੱਥਰ ਸਰਕਾਰ ਨੇ ਬਹੁਤ ਰੱਖਿਆ ਹੈ 2.5-3 ਸਾਲਾਂ 'ਚ, ਕੰਮ ਸਿਰੇ ਚੜ੍ਹ ਕੋਈ ਨਹੀਂ ਰਿਹਾ। ਵਿਧਾਇਕ ਹੱਥ ਤੇ ਹੱਥ ਧਰ ਕੇ ਬੈਠੇ ਆ, ਕਿਉਂਕਿ ਸਰਕਾਰ ਦੀ ਮਜਬੂਰੀ ਮੈਂ ਸਮਝਦਾ ਉਹ ਇਹ ਹੋ ਸਕਦੀ ਆ ਕਿ ਬਹੁਤ ਸਾਰੇ ਬੰਦੇ ਸਿਆਸਤਦਾਨ ਅਕਾਲੀ ਦਲ ਚੋਂ, ਕਾਂਗਰਸ ਚੋਂ ਆਮ ਆਦਮੀ ਪਾਰਟੀ 'ਚ ਗਏ। ਉਹਨਾਂ ਨੇ ਸਮੇਂ ਦੀ ਨਜ਼ਾਕਤ ਸਮਝੀ ਕਿ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਆਉਣ ਜਾ ਰਹੀ ਹੈ, ਸਾਨੂੰ ਹੁਣ ਪਾਰਟੀ ਬਦਲ ਲੈਣੀ ਚਾਹੀਦੀ ਹੈ, ਸਾਨੂੰ ਹੁਣ ਨਵੀਂ ਸਰਕਾਰ 'ਚ ਕੰਮ ਕਰਨਾ ਚਾਹੀਦਾ। ਜਿਸ ਤਰ੍ਹਾਂ ਉਹ ਪਹਿਲੀਆਂ ਸਰਕਾਰਾਂ ਦੇ ਵਿੱਚ ਪਰ ਮਾਰਦੇ ਰਹੇ ਹੈ, ਉਹ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪਰ ਮਾਰਨਾ ਚਾਹੁੰਦੇ ਸੀ, ਮਨਮਰਜ਼ੀਆਂ ਦਾ ਦੌਰ ਚਲਾਉਣਾ ਚਾਹੁੰਦੇ ਸੀ, ਅਫਸਰਾਂ ਦੇ ਉੱਤੇ ਧੌਂਸ ਜਮਾਉਣਾ ਚਾਹੁੰਦੇ ਸੀ। ਪਰੰਤੂ ਵੀਆਈਪੀ ਕਲਚਰ ਸਰਕਾਰ ਨੇ ਖਤਮ ਕਰਨ ਦੀ ਗੱਲ ਕੀਤੀ ਕਿ ਸਾਨੂੰ ਵੀਆਈਪੀ ਕਲਚਰ ਖਤਮ ਕਰਨਾ ਚਾਹੀਦਾ, ਉਹ ਵੀ ਨਹੀਂ ਹੋਇਆ, ਕਿਉਂਕਿ ਜਿਹੜੇ ਮੁੱਖ ਮੰਤਰੀ ਦੇ ਕਾਫਲੇ ਨੇ ਉਹ ਵੀ ਸਾਨੂੰ ਦਿਖਾਈ ਦਿੰਦੇ ਆ। ਇਸ ਕਰਕੇ ਮੁੱਖ ਮੰਤਰੀ ਵੀ ਸਵਾਲਾਂ ਦੇ ਕਟਹਿਰੇ 'ਚ ਹੈ।
ਫਿਰ ਬੇਦੀ ਸਾਹਿਬ, ਇਹ ਆਪਾਂ ਕੀ ਕਵਾਂਗੇ ਵੀ ਸਰਕਾਰ ਨੇ ਬਹੁਤ ਸਾਰੇ ਰਿਫਾਰਮ ਇੰਟਰੋਡਿਊਸ ਕੀਤੇ ਨੇ, ਕਰਪਸ਼ਨ ਦੀ ਗੱਲ ਕੀਤੀ ਹੈ, ਬਹੁਤ ਸਾਰੇ ਅਫਸਰ ਹੁਣ ਤੱਕ ਟੰਗ ਦਿੱਤੇ ਨੇ ਭਗਵੰਤ ਮਾਨ ਨੇ, ਹੋਰ ਬੜੇ ਰਿਫਾਰਮ ਇੰਟਰੋਡਿਊਸ ਕੀਤੇ ਨੇ, ਸੜਕਾਂ ਦੇ ਉੱਪਰ ਜ਼ਖਮੀਆਂ ਨੂੰ ਚੁੱਕਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਜਿਹੜੇ ਕੈਂਪ ਲਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ, ਸਰਕਾਰ ਤੁਹਾਡੇ ਦੁਆਰ। ਫਿਰ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਕਿਤੇ ਨਾ ਕਿਤੇ ਅਕਸ ਵੀ ਖਰਾਬ ਕਰ ਰਹੀਆਂ ਨੇ?
ਬਿਲਕੁਲ, ਸਰਕਾਰਾਂ ਦੇ ਵਿੱਚ ਬਹੁਤ ਸਾਰੇ ਲੋਕ ਫੈਡ ਅਪ ਹੋ ਜਾਂਦੇ ਆ, ਸਿਆਸਤਦਾਨ ਵੀ ਫੈਡ ਅਪ ਹੋ ਜਾਂਦੇ ਆ ਜਦੋਂ ਕੰਮ ਹੀ ਨਹੀਂ ਹੋਣੇ ਆਮ ਲੋਕਾਂ ਦੇ। ਕਿਉਂਕਿ ਦੇਖੋ, ਆਮ ਲੋਕ ਤਾਂ ਵਿਚਾਰੇ ਵੱਡੇ ਵੱਡੇ ਡੈਲੀਗੇਟ ਤਾਂ ਅਧਿਕਾਰੀਆਂ ਤੋਂ ਸਮਾਂ ਲੈ ਕੇ ਚਲੇ ਜਾਂਦੇ, ਮਿਲ ਲੈਂਦੇ ਆ, ਆਪਣਾ ਕੰਮ ਕਰਵਾ ਲੈਂਦੇ। ਆਮ ਲੋਕ ਵਿਚਾਰੇ ਐਪਲੀਕੇਸ਼ਨਾਂ ਲੈ ਕੇ ਖੜੇ ਰਹਿੰਦੇ ਆ। ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਫ੍ਰੀ ਟੋਲ ਨੰਬਰ ਵੀ ਜਾਰੀ ਕੀਤਾ ਸੀ ਸ਼ਿਕਾਇਤਾਂ ਨੂੰ ਲੈ ਕੇ। ਪੰਜਾਬ ਦੇ ਮੁੱਖ ਮੰਤਰੀ ਦੇ ਪੋਰਟਲ ਤੇ ਉਹ ਗੱਲ ਸਾਂਝੀ ਕੀਤੀ ਜਾ ਸਕਦੀ ਸ਼ਿਕਾਇਤਾਂ। ਪਰੰਤੂ ਪੰਜਾਬ ਇੱਕ ਵੱਡੀ ਆਬਾਦੀ ਵਾਲਾ ਸੂਬਾ ਹੈ, ਬਹੁਤ ਸਾਰੀਆਂ ਸ਼ਿਕਾਇਤਾਂ ਦੇ ਢੇਰ ਲੱਗ ਜਾਂਦੇ ਆ, ਪੋਰਟਲ ਹੈਂਗ ਹੋ ਜਾਂਦੇ ਆ, ਇੰਟਰਨੈਟ ਚੱਲਦੇ ਨਹੀਂ, ਸਰਵਰ ਡਾਊਨ ਹੋ ਜਾਂਦੇ ਆ, ਸ਼ਿਕਾਇਤਾਂ ਹੱਲ ਨਹੀਂ ਹੁੰਦੀਆਂ।
ਸਾਰਥਕ ਨਤੀਜੇ ਵੀ ਸਾਹਮਣੇ ਆਏ।
ਪਹਿਲਾਂ ਜਿਹੜੀਆਂ ਫਾਈਲਾਂ 'ਚ ਪਈਆਂ ਰਹਿੰਦੀਆਂ ਸੀ, ਹੁਣ ਉਹ ਇੰਟਰਨੈਟ ਦੇ ਪੋਰਟਲਾਂ ਤੇ ਟੰਗੀਆਂ ਰਹਿ ਜਾਂਦੀਆਂ। ਇਸ ਕਰਕੇ ਲੋਕ ਮਹਿਸੂਸ ਕਰ ਰਹੇ ਆ ਕਿ ਉਹਨਾਂ ਦੀ ਪਸੰਦੀਦਾ ਸਰਕਾਰ ਨਹੀਂ ਆਈ। ਅੱਜ ਆਮ ਲੋਕ ਪਟਿਆਲਾ 'ਚ ਡੀਸੀ ਦਾ ਜਲੂਸ ਕੱਢ ਰਹੇ ਸੀ, ਅੱਜ ਲੁਧਿਆਣਾ ਦੇ ਵਿੱਚ MLA ਲੁਧਿਆਣਾ ਵੈਸਟ ਤੋਂ ਗੁਰਪ੍ਰੀਤ ਗੋਗੀ ਨੇ ਹਥੌੜੇ ਮਾਰ ਕੇ ਜਿਸ ਤਰ੍ਹਾਂ ਨੀਂਹ ਪੱਥਰ ਹਟਾਇਆ ਨਾ, ਪੰਜਾਬ ਦੇ ਮੁੱਖ ਮੰਤਰੀ ਨੂੰ ਸਮਝਣਾ ਚਾਹੀਦਾ, 5 ਸਾਲ ਬਾਅਦ ਸਰਕਾਰ ਬਦਲਦੀ ਹੈ, ਵੋਟ 'ਚ ਵੱਡੀ ਤਾਕਤ ਹੁੰਦੀ ਹੈ। ਅੱਜ ਤਾਂ ਮੁੱਖ ਮੰਤਰੀ ਤੁਹਾਨੂੰ ਤੁਹਾਡੇ ਨੀਂਹ ਪੱਥਰ ਤੇ ਹਥੌੜਾ ਮਾਰ ਕੇ ਇਸ਼ਾਰਾ ਦੇ ਰਿਹਾ ਕਿ ਮੁੱਖ ਮੰਤਰੀ ਸਾਹਿਬ ਤੁਹਾਨੂੰ ਹਟਾ ਦੇਣਾ।